ਮੇਰਾ ਵੱਡਾ ਮੁੰਡਾ ਵੱਟੀ ਬਾਹਰ ਕਿਰਾਏ ਤੇ ਉੱਥੇ ਜਲੰਧਰ ਧੱਕੇ ਖਾਂਦੇ ਆ, ਅਸੀਂ ਮਾਂ ਪੁੱਤ ਇੱਥੇ ਧੱਕੇ ਖਾਂਦੇ ਆ।
ਆਲਮ ਭਾਜੀ ਨੂੰ ਪੁੱਛੀਏ, ਜੱਟ ਦਾ ਗੱਲ ਹੋਈ, ਜੱਟ ਕਹਿੰਦਾ ਮੇਰਾ 5.5 ਕਰੋੜ ਰੁਪਇਆ ਦੇਣਾ ਵਾ ਤੇ ਉਹ ਜਦ ਤੱਕ ਨਹੀਂ ਦਿੰਦੇ ਤਦ ਤੱਕ ਕੋਈ ਵੀ ਜਗ੍ਹਾ ਇਹਨਾਂ ਨੂੰ ਨਹੀਂ ਬਣਾ ਦਿੱਤੀ ਜਾਊਗੀ।
ਸੜਕ ਦੇ ਉੱਤੇ ਦਰਖਤ ਦੇ ਥੱਲੇ ਬਹਿ ਕੇ ਮੈਂ ਸਾਹਬ ਬੰਦੇ ਨੂੰ, ਬਾਜ ਬੰਦੇ ਨੂੰ 1.5 ਲੱਖ 1.5 ਲੱਖ ਰੁਪਇਆ ਬਿਆਨਾ ਦਿੱਤਾ।
ਫੋਨ ਕੱਟ ਗਿਆ। ਹੂੰ
ਉਹਨੇ ਕਿਹਾ ਸੀ, ਮਾਸੀ ਜੀ, ਜਗ੍ਹਾ ਬਹੁਤ ਸੋਹਣੀ ਪੇਂਡੂ ਇਲਾਕੇ 'ਚ ਮਿਲਦੀ ਪਈ ਤੇ ਤੁਸੀਂ ਲੈ ਲਓ।
ਹੂੰ
ਮੈਂ ਕਿਹਾ ਚਲੋ ਠੀਕ ਆ ਬੇਟੇ, ਸਾਨੂੰ ਚਲੋ ਪੇਂਡੂ ਦੇ ਰਹਿਣ ਵਾਲੇ ਆ, ਸਾਨੂੰ ਖੁੱਲੀ ਜਗ੍ਹਾ ਦੀ ਆਦਤ ਆ। 5500 ਨੂੰ ਗਜ ਹੋਈ ਆ, ਠੀਕ ਆ।
ਹੂੰ
216 ਗਜ ਦਾ ਮੇਰੀ ਜਗ੍ਹਾ ਵਾ,
ਹੂੰ
15,60,000।
15 ਲੱਖ 60 ਹਜ਼ਾਰ ਦੀ ਮੇਰੀ ਜਗ੍ਹਾ ਵਾ।
ਹੂੰ
ਇਹ ਟੋਟਲੀ ਮੈਨੂੰ ਪੈਸੇ ਦਿੱਤਿਆਂ ਨੂੰ 2 ਸਾਲ ਹੋ ਚੱਲੇ ਕਲੀਅਰ। ਮੇਰੇ ਘਰ ਵਾਲਾ ਹੈਗਾ ਦੁਬਈ, ਵੀ ਚਲੋ ਅਸੀਂ ਇੱਥੇ ਰਿਹਾਇਸ਼ ਕਰਾਂਗੇ, ਮੇਰੇ ਕੁੜਮਾਂ ਕੋਲ ਮੇਰੇ ਬੱਚੇ ਆ, ਇੱਕ ਦੂਜੇ ਦੇ ਆਉਂਦੇ ਜਾਂਦੇ ਰਵਾਂਗੇ।
ਹੂੰ
ਠੀਕ ਹੈ ਜੀ, ਟਿੱਬਾ ਰੋਡ ਤੇ ਯੂਪੀ ਮਾਰਕੀਟ ਦੇ ਵਿੱਚ ਜਿਹੜੇ ਰਹਿੰਦੇ ਨੇ, ਕਾਫੀ ਪੁਰਾਣੇ ਮੇਰੇ ਰਿਲੇਸ਼ਨ ਹੈਗੇ, ਕਾਫੀ ਪੁਰਾਣੀ ਦੇਰ ਤੋਂ ਜਾਣਦੇ।
ਹੂੰ
ਤੁਸੀਂ ਜਗ੍ਹਾ ਲੈ ਲਓ, ਮੇਰੀਆਂ ਆਪਣੀਆਂ ਦੁਕਾਨਾਂ ਵੀ ਹੈਗੀਆਂ ਔਰ ਉਹ ਜਿਹੜੀ ਨੀਂਹ ਭਰੀ ਹੋਈ ਹੈ, ਉਹ ਮੇਰੇ ਜੀਜਾ ਜੀ ਨੇ ਵੀ ਮੈਂ ਆਪਣੇ ਨੂੰ ਦੁਕਾਨ ਦਵਾਈ।
ਬੰਦਾ ਮੇਰੇ ਨੇ ਸਾਰੀ ਜਵਾਨੀ ਬਾਹਰ ਗਾਲ ਦਿੱਤੀ, ਕਮਾਈ ਕਰਦੇ ਨੇ, ਸਾਰੀ ਕਮਾਈ ਅਸੀਂ ਇੱਥੇ ਲਾਤੀ ਆ।
ਲੇਕਿਨ ਸਰ, ਇਹਨਾਂ ਨੂੰ ਮਕਾਨ ਵੇਚਿਆ ਕਿੱਦਾਂ ਗਿਆ, ਰਜਿਸਟਰੀ ਕਿੱਦਾਂ ਕਰਾ ਦਿੱਤੀ ਗਈ?
ਇਹ ਤਾਂ ਉਹਨਾਂ ਨੂੰ ਪੁੱਛੋ ਜਿਹਦੇ ਤੋਂ ਲਏ ਨੇ।
ਉਹ ਕੁਛ ਨਹੀਂ ਹੈਗਾ, ਜ਼ਿਮੀਂਦਾਰ ਨਾਲ ਨਾ ਥੋੜਾ ਜਿਹਾ ਸਾਡਾ ਕੋਈ ਰੌਲਾ ਸੀਗਾ।
ਹਾਂਜੀ।
ਉਹ ਗੱਲ ਨੇੜੇ ਲੱਗ ਗਈ ਸਾਡੀ ਆ, ਤੀਜੇ ਚੌਥੇ ਨਰਾਤੇ ਇਹਨਾਂ ਦਾ ਕੰਮ ਚਾਲੂ ਕਰਾ ਦਾਂਗੇ, ਗੱਲ ਨੇੜੇ ਲੱਗੀ ਸਾਰੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਤੁਸੀਂ ਵੀ ਜਗ੍ਹਾ ਲੈਣ ਦੇ ਚਾਹਵਾਨ ਹੋ ਤਾਂ ਤੁਸੀਂ ਚਾਹੁੰਦੇ ਹੋ ਕਿ Ludhiana ਸ਼ਹਿਰ ਤੋਂ ਥੋੜਾ ਪਿੰਡਾਂ ਦੇ ਵਿੱਚ ਜਗ੍ਹਾ ਲੈ ਲਈਏ, ਕਿਉਂਕਿ ਜਗ੍ਹਾ ਜਿਹੜੀ ਸਸਤੀ ਮਿਲਦੀ ਹੈ, ਕੱਲ ਨੂੰ Ludhiana ਸ਼ਹਿਰ ਪੂਰਾ ਡਿਵੈਲਪ ਹੋ ਜਾਊਗਾ। ਲੇਕਿਨ ਉਹ ਮੁੰਗੇਰੀ ਲਾਲ ਜਿਹੜੇ ਡੀਲਰ ਜਿਹੜੇ ਬੈਠੇ ਨੇ, ਉਹਨਾਂ ਤੋਂ ਬਚ ਕੇ ਰਹਿਣਾ, ਕਿਉਂਕਿ ਇੱਕ ਐਸਾ ਮਾਮਲਾ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਖਾਸੀ ਕਲਾਂ ਦੇ ਵਿੱਚ ਹੀ ਮੌਜੂਦ ਹੈਗੇ ਆ। ਪਿੱਛੇ ਤੁਹਾਨੂੰ ਇੱਕ ਤਸਵੀਰ ਦਿਖਾ ਦਈਏ, 200 ਗਜ਼ ਦਾ ਇੱਕ ਮਕਾਨ ਜਿਹੜਾ ਤਿਆਰ ਹੈ, ਲੈਂਟਰ ਪੈਣਾ ਇਹਦਾ, ਸਿਰਫ ਲੈਂਟਰ ਪੈਣਾ, ਹੋਰ ਕੁਝ ਨਹੀਂ ਪੈਣਾ। ਕਿ ਇੱਥੇ ਦੇ ਜਿਹੜੇ ਜ਼ਮੀਨਦਾਰ ਹੈਗੇ ਨੇ ਉੱਥੇ ਪਹੁੰਚੇ, ਜੋ ਉਹਨਾਂ ਦੇ ਜੱਟ ਜਿਹੜੇ ਹੈਗੇ ਨੇ ਉੱਥੇ ਪਹੁੰਚਦੇ ਨੇ ਕਿ ਇਹਨਾਂ ਨੂੰ ਲੈਂਟਰ ਪਾਉਣ ਤੋਂ ਰੋਕ ਦਿੰਦੇ ਨੇ। ਲੈਂਟਰ ਪਾਉਣ ਤੋਂ ਰੋਕ ਦਿੰਦੇ ਨੇ। ਰੋਕਣ ਤੋਂ ਬਾਅਦ ਇਹ ਕਹਿੰਦੇ ਨੇ ਕਿ ਸਾਡਾ ਜਿਹੜਾ ਡੀਲਰ ਨੇ ਜਿਹੜੇ ਜ਼ਮੀਨ ਜਿਹਨੇ ਖਰੀਦੀ ਉਹਨੇ ਸਾਡਾ 5.5 ਕਰੋੜ ਰੁਪਈਆ ਨਹੀਂ ਦਿੱਤਾ, ਇਸ ਕਰਕੇ ਅਸੀਂ ਲੈਂਟਰ ਪੈਣ ਨਹੀਂ ਦੇਣਾ। ਸਮਾਨ ਵੀ ਆ ਚੁੱਕਾ ਹੋਇਆ ਵਾ, ਪੀੜਤ ਵੀ ਮੌਜੂਦ ਹੈ। ਕੀ ਨਾਮ ਹੈ ਜੀ?
ਕਮਲਜੀਤ ਕੌਰ ਜੀ।
ਹੈਲੋ।
ਬਾਜ ਜੀ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਜੀ।
ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਹਾਂਜੀ ਮਹਾਰਾਜ।
ਬਾਜ ਜੀ, ਮੈਨੂੰ ਆਹ ਦੱਸੋ, ਉਹਨਾਂ ਨੇ ਜਿਹੜੀ ਜਗ੍ਹਾ ਲੈ ਲਈ, ਗਲਤੀ ਕਰ ਲਈ ਇਹਨਾਂ ਨੇ?
ਉਹ ਮਹਾਰਾਜ, ਇਹ ਆਲਮ ਭਾਜੀ ਨੂੰ ਪੁੱਛੋ।
ਆਲਮ ਭਾਜੀ ਨੂੰ ਪੁੱਛੀਏ, ਜੱਟ ਦਾ ਗੱਲ ਹੋਈ, ਜੱਟ ਕਹਿੰਦਾ ਮੇਰਾ 5.5 ਕਰੋੜ ਰੁਪਇਆ ਦੇਣਾ ਵਾ ਤੇ ਉਹ ਜਦ ਤੱਕ ਨਹੀਂ ਦਿੰਦੇ ਤਦ ਤੱਕ ਕੋਈ ਵੀ ਜਗ੍ਹਾ ਇਹਨਾਂ ਨੂੰ ਨਹੀਂ ਬਣਾ ਦਿੱਤੀ ਜਾਊਗੀ।
ਫੋਨ ਹੀ ਨਹੀਂ ਚੱਕਦੇ ਉਹ, ਫੋਨ ਹੀ ਨਹੀਂ ਚੱਕਦੇ।
ਫਿਰ ਰਜਿਸਟਰੀ ਉਹ ਕਹਿੰਦਾ ਮੈਂ ਕਰਾਈ ਨਹੀਂ, ਜਾਲੀ ਰਜਿਸਟਰੀ ਕਰਾਤੀ ਹੈ ਫਿਰ।
ਚਲੋ, ਪਤਾ ਨਹੀਂ, ਆਲਮ ਭਾਜੀ ਨੂੰ ਪੁੱਛ ਲਓ ਜੀ, ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ।
ਸੌਦਾ ਤੁਸੀਂ ਦਵਾਇਆ ਨਾ ਇਹਨਾਂ ਨੂੰ?
ਸੌਦਾ ਦਵਾਇਆ, ਤੁਸੀਂ ਪੁੱਛੋ ਆਲਮ ਭਾਜੀ ਨੂੰ।
ਨਹੀਂ, ਸੌਦਾ ਦਵਾਇਆ, ਸੌਦਾ ਤਾਂ ਰਜਿਸਟਰੀ ਵਾਲੀ ਜਗ੍ਹਾ ਤੇ ਦਵਾਉਂਦੇ ਜਿੱਥੇ ਬਣਾ ਲੈਂਦੇ, ਪੈਸਾ ਤਾਂ ਲਗਾ ਲਿਆ ਨਾ।
ਆਹੋ, ਉਹ ਤੇ ਹੈ ਤਾਂ ਰਜਿਸਟਰੀ ਵਾਲੀ ਜਗ੍ਹਾ ਹੀ ਹੈ, ਕਿਹੜਾ ਦੂਜੀ ਜਗ੍ਹਾ ਜੀ।
ਫਿਰ ਜੱਟ ਤਾਂ ਕਹਿੰਦਾ ਮੈਂ ਰਜਿਸਟਰੀ ਕਰਾਈ ਨਹੀਂ ਕੀ, ਮੇਰਾ ਪੈਸਾ ਦਿੱਤਾ
ਪਤਾ ਨਹੀਂ ਹੁਣ ਇਹ ਤਾਂ ਪਤਾ ਨਹੀਂ ਜੀ, ਉਹਦੇ ਇਹਨਾਂ ਨੂੰ ਪਤਾ ਹੋਣਾ, ਭਾਜੀ ਇਹਨਾਂ ਨੂੰ ਪੁੱਛ ਲਓ ਤੁਸੀਂ, ਆਲਮ ਜੀ ਇਹਨਾਂ ਨੂੰ ਪੁੱਛ ਲਓ।
ਸਾਰੇ ਪੈਸੇ ਅਸੀਂ ਇਹਨਾਂ ਨੂੰ ਦਿੱਤੇ।
ਜਿੱਦਣ ਮੈਂ ਇਹਨਾਂ ਨੂੰ ਪੈਸੇ ਮੈਂ ਇਹਨਾਂ ਦੇ ਥਰੂ ਦੇ ਕੇ ਗਈ, 1.5 1.5 ਲੱਖ, 2-2 ਲੱਖ, 2.5 2.5 ਲੱਖ, 1.25 ਲੱਖ, 80-80 ਹਜ਼ਾਰ, 75-75 ਹਜ਼ਾਰ ਮੈਂ ਬਾਜ ਸਾਹਿਬ ਨੂੰ ਦੇ ਕੇ ਜਾਂਦੀ ਰਹੀ ਹਾਂ।
ਸਾਰਾ ਪੈਸਾ ਨਾ ਦਿੱਤਾ?
ਜਿੱਦਣ ਪਹਿਲੇ ਦਿਨ ਮੇਰੇ ਬਿਆਨਾ ਕੀਤਾ, ਇੱਥੇ ਸੜਕ ਦੇ ਉੱਤੇ ਦਰਖਤ ਦੇ ਥੱਲੇ ਬਹਿ ਕੇ ਮੈਂ ਸਾਹਿਬ ਬੰਦੇ ਨੂੰ, ਬਾਜ ਬੰਦੇ ਨੂੰ 1.5 ਲੱਖ 1.5 ਲੱਖ ਰੁਪਇਆ ਬਿਆਨਾ ਦਿੱਤਾ, 1.5 ਲੱਖ ਰੁਪਇਆ।
ਕੱਟ ਗਿਆ। ਕਿੱਦਾਂ ਫਸ ਗਏ?
ਭਾਜੀ, ਅਸੀਂ ਜਲੰਧਰ ਸ਼ਹਿਰ 'ਚ ਰਹਿਣ ਵਾਲੇ ਆ, ਲੁਧਿਆਣੇ ਸਾਡੇ ਰਿਸ਼ਤੇਦਾਰ ਆ। ਮੇਰੇ ਵੱਡੇ ਬੇਟੇ ਦਾ ਸਾਂਢੂ ਆ, ਉਹਨੇ ਕਿਹਾ ਸੀ, ਮਾਸੀ ਜੀ, ਜਗ੍ਹਾ ਬਹੁਤ ਸੋਹਣੀ ਪੇਂਡੂ ਇਲਾਕੇ 'ਚ ਮਿਲਦੀ ਪਈ ਤੇ ਤੁਸੀਂ ਲੈ ਲਓ। ਮੈਂ ਕਿਹਾ ਚਲੋ ਠੀਕ ਆ ਬੇਟੇ, ਸਾਨੂੰ ਚਲੋ ਪੇਂਡੂ ਦੇ ਰਹਿਣ ਵਾਲੇ ਆ, ਸਾਨੂੰ ਖੁੱਲੀ ਜਗ੍ਹਾ ਦੀ ਆਦਤ ਆ। ਅਸੀਂ ਆਏ ਆ, ਆ ਕੇ ਸਾਨੂੰ ਇਹਨੇ ਜਗ੍ਹਾ ਦਿਖਾਈ ਆ। ਮੈਂ ਆਪਣੇ ਬੱਚਿਆਂ ਨੂੰ ਨਹੀਂ ਪੁੱਛਿਆ।
ਕਿੰਨੇ ਜਗ੍ਹਾ ਦਿਖਾਈ?
ਸਾਨੂੰ 216 ਗਜ ਮਕਾਨ ਆ।
ਕਿੰਨੇ ਦਿਖਾਈ ਜਗ੍ਹਾ? ਕਿਹੜਾ ਡੀਲਰ ਸੀ?
ਮੇਰੇ ਇਹ ਬਾਜ ਡੀਲਰ।
ਅੱਛਾ।
ਬਾਜ ਡੀਲਰ ਸੀਗਾ। 216 ਗਜ ਜਗ੍ਹਾ ਦਾ ਪਲਾਟ ਆ ਤੇ 30 ਗਜ ਸਾਡੀ ਦੁਕਾਨ ਆ। ਮੈਂ ਨਾ ਆਪਣੇ ਬੰਦੇ ਨੂੰ ਪੁੱਛਿਆ, ਨਾ ਮੈਂ ਆਪਣੇ ਮੁੰਡਿਆਂ ਨੂੰ ਪੁੱਛਿਆ। ਮੈਂ ਪੈਸੇ ਲੈ ਕੇ ਦੇਖਣ ਆਈ ਸੀ। 1.5 ਲੱਖ ਰੁਪਈਆ ਮੇਰੇ ਕੋਲ ਸੀ ਉਸ ਟਾਈਮ ਤੇ। ਸੜਕ ਦੇ ਉੱਤੇ ਖੜੇ ਸੀ ਅਸੀਂ ਦਰਖਤ ਦੇ ਥੱਲੇ, ਤੇ ਅਸੀਂ ਉਹ ਡੀਲਰ ਨੂੰ ਫੋਨ ਕੀਤਾ, ਡੀਲਰ ਆਇਆ। ਮੇਰੇ ਮੁੰਡੇ ਦੇ ਸਾਂਢੂ ਨੇ ਜਗ੍ਹਾ ਦਿਖਾਈ, ਮੈਂ ਕਿਹਾ ਮੈਨੂੰ ਪੁੱਤ ਪਸੰਦ ਆ। ਮੈਂ ਉਸੇ ਵੇਲੇ ਡੀਲਰ ਨੂੰ ਆਪਣੇ ਪਰਸ ਦੇ ਵਿੱਚੋਂ 1.5 ਲੱਖ ਰੁਪਇਆ ਕੱਢ ਕੇ ਦਿੱਤਾ।
ਨਹੀਂ, ਤੁਸੀਂ ਫੁੱਲ ਐਂਡ ਫਾਈਨਲ ਕਿੰਨੇ, ਸੌਦਾ ਕਿੰਨਾ ਹੋਇਆ, ਕਿੰਨਾ ਸਾਰਾ ਰੁਪਈਆ ਦੇ ਚੁੱਕੇ ਹੋ?
ਸਾਰਾ ਟੋਟਲੀ ਪੈਸੇ ਅਸੀਂ 5500 ਨੂੰ ਗਜ ਹੋਈ ਆ, ਠੀਕ ਆ।
ਕਿੰਨੇ ਰੁਪਈਏ?
216 ਗਜ ਦਾ ਮੇਰੀ ਜਗ੍ਹਾ ਵਾ, 15 ਲੱਖ 60 ਹਜ਼ਾਰ ਦੀ ਮੇਰੀ ਜਗ੍ਹਾ ਵਾ।
15 ਲੱਖ 60।
ਇਹ ਟੋਟਲੀ ਮੈਨੂੰ ਪੈਸੇ ਦਿੱਤਿਆਂ ਨੂੰ 2 ਸਾਲ ਹੋ ਚੱਲੇ ਕਲੀਅਰ।
ਮਤਲਬ ਸਾਰੇ ਪੈਸੇ ਦੇਤੇ ਹੋਏ ਨੇ?
ਕਲੀਅਰ ਲਈ ਸੀ ਮੈਂ ਕਿਸ਼ਤਾਂ ਦੇ ਵਿੱਚ, 25,000 ਰੁਪਏ ਨੂੰ ਕਿਸ਼ਤ, ਤੇ ਦਿੱਤਾ ਮੈਂ ਕਦੀ ਲੱਖ, ਕਦੀ 1.5 ਲੱਖ, ਕਦੀ 1.75 ਲੱਖ, ਕਦੀ ਲੱਖ, ਕਦੀ 1.5 ਲੱਖ, ਕਦੀ ਪੌਣੇ 2 ਲੱਖ।
ਕੀ ਸੋਚ ਕੇ ਲਿੱਤਾ ਫਿਰ ਇੱਥੇ ਪਲਾਟ?
ਅਸੀਂ ਇਹ ਸੋਚਿਆ ਸੀ ਚਲੋ ਦੋ ਮਕਾਨ ਲਵਾਂਗੇ। ਮੇਰੇ ਦੋ ਬੇਟੇ ਆ, ਇੱਕ ਬੇਟਾ ਮੇਰਾ ਉਸ ਮਕਾਨ 'ਚ ਰਹੂਗਾ, ਇੱਕ ਬੇਟਾ ਮੇਰਾ ਉਸ ਮਕਾਨ 'ਚ ਰਹੂਗਾ। ਕੱਲ੍ਹ ਨੂੰ ਬੱਚਿਆਂ ਦੇ ਵਿੱਚ ਲੜਾਈ ਝਗੜਾ ਨਹੀਂ ਹੋਊਗਾ। ਚਲੋ ਬੱਚਿਆਂ ਲਈ ਮਾਂ ਪਿਓ ਕਮਾਉਂਦਾ ਤੇ ਬੱਚਿਆਂ ਲਈ ਬਣਾਉਂਦਾ। ਚਲੋ ਪੇਂਡੂ ਇਲਾਕਾ, ਇੱਕ ਅਸੀਂ ਮੱਝ ਗਾਂ ਰੱਖਾਂਗੇ। ਕੁਛ ਮੇਰੇ ਮੁੰਡੇ ਦੇ ਸਹੁਰੇ ਵੀ ਲੁਧਿਆਣੇ ਦੇ ਵਿੱਚ ਆ, ਇਹਨਾਂ ਨੂੰ ਜਲੰਧਰ ਤੋਂ ਆਉਣ ਜਾਣ ਦੀ ਦਿੱਕਤ ਆ। ਚਲੋ ਇੱਥੇ ਰਹਿਣਗੇ ਲੋਕਲ ਲੋਕ। ਮੇਰੇ ਘਰ ਵਾਲਾ ਹੈਗਾ ਦੁਬਈ, ਵੀ ਚਲੋ ਅਸੀਂ ਇੱਥੇ ਰਿਹਾਇਸ਼ ਕਰਾਂਗੇ, ਮੇਰੇ ਕੁੜਮਾਂ ਕੋਲ ਮੇਰੇ ਬੱਚੇ ਆ, ਇੱਕ ਦੂਜੇ ਦੇ ਆਉਂਦੇ ਜਾਂਦੇ ਰਵਾਂਗੇ।
ਮਤਲਬ ਹੁਣ ਜਦੋਂ ਉੱਥੇ ਪਹੁੰਚੇ ਹੋ, ਜੱਟ ਕੀ ਕਹਿੰਦਾ, ਲੈਂਟਰ ਨਹੀਂ ਪੈਣ ਦੇਣਾ?
ਜੱਟ ਆਉਂਦੇ ਆ, ਬਦਤਮੀਜ਼ ਨਹੀਂ ਮੈਨੂੰ ਬੋਲਦੇ, ਮੈਂ ਵੀ ਝੂਠ ਨਹੀਂ ਬੋਲਣਾ। ਉੱਦਾਂ ਉਹ ਕਹਿੰਦੇ, ਆਂਟੀ ਜੀ, ਜਿੰਨਾ ਚਿੱਕਰ ਸਾਨੂੰ ਡੀਲਰ ਪੈਸੇ ਨਹੀਂ ਦਿੰਦਾ, ਤੁਸੀਂ ਇੱਥੇ ਇੱਕ ਵੀ ਇੱਟ ਨਹੀਂ ਲਾਉਣੀ ਤੇ ਅਸੀਂ ਨਾ ਲਾਉਣ ਦੇਣੀ ਆ।
ਫਿਰ ਇੰਨਾ ਵੱਡਾ ਮਕਾਨ ਖੜਾ ਕਰ ਲਿਆ ਤੁਸੀਂ, ਲੈਂਟਰ ਤੱਕ ਛੱਡ ਦਿੱਤਾ, ਤੇ ਉਦੋਂ ਇੱਟ ਲਗਾਣੀ ਸੀਗੀ, ਉਦੋਂ ਹੀ ਦੱਸ ਦਿੰਦੇ ਆ ਬੰਦੇ।
ਜਦੋਂ ਅਸੀਂ ਪਹਿਲੀ ਵਾਰ ਇੱਥੇ ਨੀਆਂ ਭਰੀਆਂ, ਸਾਨੂੰ ਕਿਸੇ ਨੇ ਨਹੀਂ ਰੋਕਿਆ। ਫਿਰ ਅਸੀਂ ਜੇ ਸਮਰਸੀਬਲ ਬੋਰ ਕਰਾਇਆ, ਵੱਡੀ ਮਸ਼ੀਨ ਲੱਗੀ ਰਹੀ, ਉਦੋਂ ਵੀ ਜੱਟ ਲੰਘਦੇ ਰਹੇ, ਸਾਨੂੰ ਨਹੀਂ ਰੋਕਿਆ।
ਉਦੋਂ ਵੀ ਨੀ ਰੋਕਿਆ?
ਫਿਰ ਸਾਡੀਆਂ ਕੰਧਾਂ ਹੁੰਦੀਆਂ ਰਹੀਆਂ, 1.5 ਮਹੀਨਾ ਸਾਡਾ ਮਕਾਨ ਚੱਲਦਾ ਰਿਹਾ, ਕਿਸੇ ਨੇ ਨਹੀਂ ਰੋਕਿਆ। ਜਦੋਂ ਸਾਡੀ ਲੈਂਟਰ ਤੱਕ ਕੰਧ ਚੱਲ ਗਈ, ਉਦਣ ਸ਼ਾਮ ਨੂੰ, ਅੱਜ ਤੋਂ 2 ਮਹੀਨੇ ਪਹਿਲਾਂ ਸ਼ਾਮ ਨੂੰ ਸੋਨੀ ਆਇਆ, ਜੱਟ ਦਾ ਭਤੀਜਾ ਸਾਹਿਬ ਸਿੰਘ ਦਾ।
ਉਹ ਕਹਿੰਦਾ ਮਕਾਨ ਬੰਦ ਕਰ ਦਿਓ, ਇੱਥੇ ਮਕਾਨ ਨਹੀਂ ਪਾਉਣਾ, ਕਿ ਉਹਦੀ ਪੀਤੀ ਖਾਧੀ ਸੀ। ਅਸੀਂ ਕਿਹਾ ਠੀਕ ਆ ਸਰ, ਨਹੀਂ ਪਾਉਂਦੇ। ਫੇਰ ਦੂਏ ਦਿਨ ਸਵੇਰ ਨੂੰ ਜਿਹੜਾ ਸਾਹਿਬ ਸਿੰਘ ਦਾ ਇੱਕ ਠੇਕੇਦਾਰ ਆ, ਜ਼ਮੀਨ ਵਾਹੁੰਦਾ, ਮੋਨੂ ਮੁੰਡਾ, ਉਹ ਆਇਆ, ਕਹਿੰਦਾ ਆਂਟੀ ਇੱਥੇ ਮਕਾਨ ਨਹੀਂ ਪਾਉਣਾ। ਮੈਂ ਕਿਹਾ ਕਾਕਾ ਕਿਉਂ, ਮੈਂ ਪੈਸੇ ਦਿੱਤੇ ਆ। ਕਹਿੰਦਾ ਆਂਟੀ ਵੀ ਸਾਨੂੰ ਉਹਨਾਂ ਨੇ ਪੈਸੇ ਨਹੀਂ ਦਿੱਤੇ ਡੀਲਰਾਂ ਨੇ, ਤੁਸੀਂ 2 ਦਿਨ ਰੁਕ ਜਾਓ, ਤੁਹਾਡੀ ਵਜ੍ਹਾ ਦੇ ਨਾਲ ਸਾਨੂੰ ਮਕਾਨ ਪੈਸੇ ਮਿਲ ਜਾਣੇ ਆ, ਸਾਡੇ ਹੱਥ ਤੁਸੀਂ ਮੁਰਗਾ ਆ ਗਿਆ ਵਾ।
ਮਤਲਬ ਤੁਹਾਨੂੰ ਇਹ ਫਸਾ ਦਿੱਤਾ ਕਿ ਤੁਸੀਂ ਮਕਾਨ ਬਣਾਓਗੇ ਕਿ ਉਧਰੋਂ ਡੀਲਰ ਨੂੰ ਅਸੀਂ ਰੋਕ ਲਾਂਗੇ, ਡੀਲਰ ਨੂੰ ਆਪਾਂ ਦਬਾ ਦਾਂਗੇ, ਡੀਲਰ ਇਹ ਤੁਸੀਂ ਪ੍ਰੋਟੈਸਟ ਕਰੋਗੇ, ਕੁਝ ਕਰੋਗੇ, ਸਾਨੂੰ ਪੈਸਾ ਤੁਹਾਡਾ ਮਿਲ ਜਾਏਗਾ। ਇਹੀ ਹੋ ਗਿਆ ਨਾ।
ਉਹ ਕਹਿੰਦੇ ਵੀ ਤੁਸੀਂ ਡੀਲਰਾਂ ਨੂੰ ਜਾ ਕੇ ਤੰਗ ਕਰੋ ਵੀ ਜੱਟਾਂ ਦੇ ਪੈਸੇ ਦਿਓ।
ਨਾ ਨਾ, ਫਿਰ ਜੱਟਾਂ ਨੇ ਜਦੋਂ ਜ਼ਮੀਨ ਵੇਚਤੀ, ਜੱਟਾਂ ਦੇ ਵਿੱਚ ਆਪ ਨਹੀਂ ਸੀਗਾ ਕਿ ਆਪ ਚਲੇ ਜਾਂਦੇ ਉੱਥੇ, ਉਹਦੇ ਕੋਲ ਪੈਸੇ ਲੈ ਲੈਂਦੇ। ਫਿਰ ਤੁਹਾਡਾ ਕੀ ਰੋਲ ਸੀਗਾ? ਤੁਸੀਂ ਜਗ੍ਹਾ ਫਸ ਕੇ ਲੈ ਕੇ ਫਸ ਗਏ ਨਾ।
ਉਹ ਕਹਿੰਦੇ ਅਸੀਂ ਨਹੀਂ ਜਾਣਾ ਉਹਨਾਂ ਦੇ ਕੋਲ, ਅਸੀਂ ਉਹਨਾਂ ਕੋਲ ਪੈਸੇ ਲੈਣੇ, ਉਹ ਸਾਨੂੰ ਆ ਕੇ ਪੈਸੇ ਦੇਣ, ਤੁਹਾਨੂੰ ਜ਼ਰੂਰਤ ਆ ਤੁਸੀਂ ਤੰਗ ਕਰੋ ਜਾ ਕੇ ਡੀਲਰਾਂ ਨੂੰ।
ਫਿਰ ਉਹਨਾਂ ਨੇ ਮਕਾਨ ਜਦੋਂ ਜਗ੍ਹਾ ਵੇਚੀ, ਉਦੋਂ ਤਾਂ ਉਹਨਾਂ ਕੋਲ ਹੀ ਜਾਂਦੇ ਹੋਣਗੇ, ਉਦੋਂ ਹੀ ਉਹਨਾਂ ਨਾਲ ਸੌਦਾ ਕੀਤਾ ਹੋਊਗਾ, ਫਿਰ ਤਾਂ ਉਦੋਂ ਹੀ ਗਏ ਹੋਣਗੇ ਨਾ।
ਉਹਨਾਂ ਨੂੰ ਪਤਾ ਹੋਊਗਾ। ਦੇਖੋ ਜੀ, ਮੈਂ ਗਰੀਬ ਜਨਾਨੀ ਆ, ਮੈਂ ਆਪਣੇ ਬੱਚਿਆਂ ਦੇ ਢਿੱਡ 'ਚੋਂ ਬੁਰਕੀ ਬੁਰਕੀ ਖੋਹ ਕੇ ਜੋੜ ਕੇ ਬਣਾਇਆ।
ਤੇ ਹੁਣ ਧੱਕਾ ਹੋ ਗਿਆ।
ਹੋ ਗਿਆ।
ਯਾਰ ਜਗ੍ਹਾ ਤੂੰ ਕੀ ਸੋਚ ਕੇ ਦਵਾਤੀ, ਕਿੱਦਾਂ ਦੇ ਡੀਲਰਾਂ ਦੇ ਪੱਲੇ ਪੈ ਗਿਆ?
ਐਕਚੁਅਲੀ ਨਾ ਮੇਰੀਆਂ ਖੁਦ ਦੀਆਂ ਇੱਥੇ ਦੋ ਦੁਕਾਨਾਂ ਹੈ, ਪਹਿਲਾਂ ਮੈਂ ਲਈਆਂ ਬਾਜ ਹੋਣਾ ਕੋਲੋਂ, ਠੀਕ ਹੈ ਜੀ, ਟਿੱਬਾ ਰੋਡ ਤੇ ਯੂਪੀ ਮਾਰਕੀਟ ਦੇ ਵਿੱਚ ਜਿਹੜੇ ਰਹਿੰਦੇ ਨੇ, ਕਾਫੀ ਪੁਰਾਣੇ ਮੇਰੇ ਰਿਲੇਸ਼ਨ ਹੈਗੇ, ਕਾਫੀ ਪੁਰਾਣੀ ਦੇਰ ਤੋਂ ਜਾਣਦਾ। ਉਸ ਵਿਸ਼ਵਾਸ ਤੇ ਪਹਿਲਾਂ ਮੈਂ ਆਪਣੀ ਦੋ ਦੁਕਾਨਾਂ ਲਈਆਂ। ਇਹ ਮੇਰੇ ਸਾਂਢੂ ਦੇ ਮਦਰ ਨੇ। ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਚਲੋ ਤੁਸੀਂ ਇੱਥੇ ਜਗ੍ਹਾ ਲੈ ਲਓ, ਮੇਰੀਆਂ ਆਪਣੀਆਂ ਦੁਕਾਨਾਂ ਵੀ ਹੈਗੀਆਂ। ਔਰ ਉਹ ਜਿਹੜੀ ਨੀਂਹ ਭਰੀ ਹੋਈ ਹੈ, ਉਹ ਮੇਰੇ ਜੀਜਾ ਜੀ ਨੂੰ ਵੀ ਮੈਂ ਆਪਣੇ ਨੂੰ ਦੁਕਾਨ ਦਵਾਈ ਹੋਈ ਹੈ।
ਦੇਖੋ ਢਾਈ ਜਲੰਧਰ ਤੋਂ ਮਕਾਨ, ਜਲੰਧਰ ਮੇਰਾ ਮਕਾਨ ਸੀ, ਉਹ ਮੈਂ ਵੇਚ ਦਿੱਤਾ।
ਉਸ ਬਿਹਾਫ ਤੇ ਮੈਂ ਇਹਨਾਂ ਨੂੰ ਦੁਕਾਨ ਦਵਾਈ ਹੈ।
ਉਹ ਮੈਂ ਵੇਚ ਦਿੱਤਾ। ਵੇਚ ਕੇ ਮੈਂ ਖੜੇ ਪੈਰ ਟਰੱਕ ਸਮਾਨ ਦਾ ਲੱਦ ਕੇ ਮੈਂ ਇੱਥੇ ਲੈ ਕੇ ਆਈ ਕਿਰਾਏ ਤੇ। 3500 ਰੁਪਈਆ ਮੈਂ ਮਹੀਨੇ ਦਾ ਕਿਰਾਇਆ ਦਿੰਦੀ ਸੀ। ਠੀਕ ਆ, ਇੱਕ ਮਹੀਨਾ ਮੈਂ ਇੱਥੇ ਮਕਾਨ ਬਣਾਇਆ, ਮੈਂ ਬੜੀ ਖੁਸ਼ ਰਹੀ, ਚਲੋ ਮੇਰਾ ਮਕਾਨ ਬਣਦਾ। ਦੂਜੇ ਮਹੀਨੇ ਇਹਨਾਂ ਨੇ ਆ ਕੇ ਰੋਕ ਦਿੱਤਾ। 3 ਮਹੀਨੇ ਹੋ ਗਏ ਮੈਨੂੰ ਕਿਰਾਇਆ ਭਰਦੀ ਨੂੰ, 3500-3500 ਰੁਪਈਆ। ਮੈਂ ਆਪਣੇ ਘਰ ਵਾਲੇ ਨੂੰ ਝੂਠ ਬੋਲਦੀ ਆ, ਮੈਂ 2000 ਦਿੰਨੀ ਆ। ਮੁੰਡਾ ਮੇਰਾ 3 ਮਹੀਨੇ ਹੋ ਗਏ ਕੰਮ ਤੋਂ ਵਿਹਲਾ ਬੈਠਾ। ਮੇਰਾ ਜਲੰਧਰ ਵਾਲਾ ਮਕਾਨ ਵੀ ਵਿਕ ਗਿਆ, ਮੇਰਾ ਇਹ ਵੀ ਨਹੀਂ ਮਕਾਨ ਬਣਿਆ। ਇੱਥੇ ਮੈਂ ਕਿਰਾਏ ਤੇ ਧੱਕੇ ਖਾਨੀ। ਦੱਸੋ ਮੈਂ ਜਾਵਾਂ ਤੇ ਮਰਾਂ ਤੇ ਮਰਾਂ ਕਿੱਥੇ?
ਫਿਰ ਉਹ ਡੀਲਰਾਂ ਦਾ ਸਿਆਪਾ ਕਰੋ ਨਾ, ਜਿਹੜੇ ਡੀਲਰਾਂ ਨੇ ਮਕਾਨ ਦਵਾਤਾ। ਉਹ ਡੀਲਰ ਤਾਂ ਬੈਠੇ ਨੇ ਸ਼ੋਰੂਮਾਂ ਦੇ ਵਿੱਚ ਬੈਠੇ, ਤੁਸੀਂ ਫੋਨ ਨਹੀਂ ਕਰਦੇ ਉਹਨਾਂ ਨੂੰ?
ਮੈਂ ਡੀਲਰਾਂ ਨੂੰ ਬਹੁਤ ਫੋਨ ਕੀਤੇ। ਮੈਂ ਅੱਜ ਤੋਂ ਮਹੀਨਾ ਪਹਿਲਾਂ ਡੀਲਰਾਂ ਦੇ ਦਫ਼ਤਰ 'ਚ ਜਾ ਕੇ ਬਹੁਤ ਬੋਲੀ ਆ। ਮੈਂ ਆਲਮ ਨੂੰ ਇਹ ਵੀ ਕਿਹਾ, ਮੈਂ ਕਿਹਾ ਤੁਸੀਂ ਡੀਲਰ ਆ, ਕਾਹਦੇ ਡੀਲਰ ਹੋ? ਕਹਿੰਦਾ ਹਾਂਜੀ ਕੋਈ ਬਾਤ ਨਹੀਂ, ਅੱਜ ਤੁਹਾਡੇ ਦਿਨ ਆ, ਤੁਸੀਂ ਬੋਲੋ, ਕੱਲ ਨੂੰ ਮੇਰੇ ਦਿਨ ਆਉਣਗੇ, ਮੈਂ ਬੋਲੂੰਗਾ, ਫਿਰ ਮੈਂ ਤੁਹਾਨੂੰ ਦੱਸੂੰਗਾ ਜਦੋਂ ਮੇਰੇ ਦਿਨ ਆਉਣਗੇ। ਕਹਿੰਦਾ ਹਮ ਬਾਤ ਕਰ ਰਹੇ ਹਾਂ ਅੱਜ, ਅਸੀਂ ਕੱਲ ਨੂੰ ਬਸ ਹਮ 25 ਤਰੀਕ ਦੋ ਪੈਸੇ ਦੇ ਰਹੇ ਹਾਂ। ਮੈਡਮ ਜੀ 24 ਤਰੀਕ ਦੋ ਹਮ ਪੈਸੇ ਦੇ ਰਹੇ ਹਾਂ। ਮੈਡਮ ਜੀ 15 ਤਰੀਕ ਦੋ ਹਮ ਪੈਸੇ ਦੇ ਰਹੇ ਹਾਂ।
ਤੁਹਾਨੂੰ ਤਾਂ ਲੁੱਟ ਲਿਆ।
ਲੁੱਟ ਲਿਆ ਜੀ, ਲੁੱਟ ਲਿਆ। ਮੈਂ ਕਹਿੰਦੀ ਰੱਬ ਦਾ ਵਾਸਤਾ, ਲੋਕੋ ਬਚੋ, ਇਹਨਾਂ ਗੰਦਿਆਂ ਡੀਲਰਾਂ ਤੋਂ ਬਚੋ, ਲੋਕੋ ਬਚੋ। ਮੈਂ ਮਰ ਗਈ 25 ਲੱਖ ਰੁਪਈਆ ਲਾ ਕੇ।
ਮੇਰੇ ਨਿਆਣੇ ਸੜਕਾਂ ਤੇ ਧੱਕੇ ਖਾਣ ਨੂੰ ਆ ਗਏ ਆ। ਮੇਰਾ ਵੱਡਾ ਮੁੰਡਾ ਬੱਟੀ ਬਾਹਰ ਕਿਰਾਏ ਤੇ ਉੱਥੇ ਜਲੰਧਰ ਧੱਕੇ ਖਾਂਦੇ ਆ, ਅਸੀਂ ਮਾਂ ਪੁੱਤ ਇੱਥੇ ਧੱਕੇ ਖਾਂਦੇ ਆ। ਬੰਦਾ ਮੇਰੇ ਨੇ ਸਾਰੀ ਜਵਾਨੀ ਬਾਹਰ ਗਾਲ ਦਿੱਤੀ, ਕਮਾਈ ਕਰਦੇ ਨੇ, ਸਾਰੀ ਕਮਾਈ ਅਸੀਂ ਇੱਥੇ ਲਾਤੀ ਆ। ਅਸੀਂ ਕਿਹੜੇ ਖੂਹ 'ਚ ਜਾਈਏ ਹੁਣ? ਕੱਲ ਨੂੰਹਾਂ ਮੈਂ ਕਿਰਾਇਆ ਤੇ ਕਿੱਥੇ ਰੱਖਾਂ? ਤੁਹਾਨੂੰ ਪਤਾ ਅੱਜ ਕੱਲ੍ਹ ਨੂੰਹਾਂ ਕਿਰਾਇਆ ਤੇ ਰੱਖੀਆਂ ਜਾਂਦੀਆਂ? ਮਾਹੌਲ ਕਿੱਦਾਂ ਦੇ ਆ, ਕਿੰਨੇ ਗੰਦੇ ਮਾਹੌਲ ਆ। ਮੈਂ ਰਿਸ਼ਤੇਦਾਰਾਂ ਨੂੰ ਨਹੀਂ ਦੱਸਦੀ, ਮੇਰੇ ਰਿਸ਼ਤੇਦਾਰਾਂ ਨੇ ਮੇਰੇ ਛਿੱਤਰ ਮਾਰਨੇ, ਕਹਿਣਾ ਸਾਨੂੰ ਉਦੋਂ ਕਿਉਂ ਨਾ ਦੱਸਿਆ ਲੈਣ ਲੱਗੀ ਨੇ, ਉਦੋਂ ਤੂੰ ਚੋਰੀ ਚੋਰੀ ਲੈ ਲਿਆ, ਉਦੋਂ ਸਾਨੂੰ ਭੇਤ ਵੀ ਨਹੀਂ ਰੱਖਣ ਦਿੱਤਾ।
ਆਓ ਬਾਈ, ਤੁਹਾਨੂੰ ਕਿਹੜੇ ਸੁਪਨੇ ਦਿਖਾਤੇ ਸੀ ਉਸਨੇ?
ਉਹਨੇ ਇਹ ਕਿਹਾ ਸੀਗਾ ਜੀ, ਇੱਥੇ ਸਟਰੀਟ ਲਾਈਟਾਂ ਲੱਗਣਗੀਆਂ, ਵਧੀਆ ਗਲੀਆਂ ਬਣਨਗੀਆਂ, ਪਰ ਇੱਥੇ ਇਦਾਂ ਦਾ ਕੁਝ ਨਹੀਂ ਹੋਇਆ।
ਕਿੱਥੇ ਲਾਈਟਾਂ ਕਿੱਥੇ ਆ ਤੇ ਤਾਰਾਂ ਵੀ ਨਹੀਂ ਹੈਗੀਆਂ।
ਕਿਤੇ ਵੀ ਕੁਝ ਨਹੀਂ ਹੈਗਾ ਜੀ ਇੱਥੇ। ਪਹਿਲਾਂ ਸਾਨੂੰ ਬਹੁਤ ਕੁਝ ਕਿਹਾ ਗਿਆ। ਮੇਰੇ ਖੁਦ ਦੀਆਂ ਦੁਕਾਨਾਂ ਹੈਗੀਆਂ ਇੱਥੇ, ਉਸ ਬਿਹਾਫ ਤੇ ਮੈਨੂੰ ਜਗ੍ਹਾ ਦਵਾਈ ਆ ਤੋਂ 3 ਸਾਲ ਪਹਿਲਾਂ।
ਤੁਸੀਂ ਬਣਾ ਲਈਆਂ?
ਨਹੀਂ, ਮੈਂ ਬਣਾਈ ਨਹੀਂ ਹਜੇ ਜੀ।
ਅਗਰ ਤੁਸੀਂ ਬਣਾਓਗੇ, ਤੁਹਾਡੇ ਵੀ ਰੋਕ ਦੇਣਗੇ?
ਬਿਲਕੁਲ ਰੋਕਣਗੇ, ਮੈਂ ਇਸੇ ਕਰਕੇ ਤਾਂ ਇੱਥੇ ਖੜਾ। ਇਹ ਮੈਨੂੰ ਬੋਲਦੇ ਆ, ਮੈਂ ਅੱਗੋਂ ਬਾਈ ਨੂੰ ਬੋਲਦਾ ਵਾਂ।
ਬੋਲਣਾ ਤੁਹਾਨੂੰ ਹੀ ਹੈ, ਕਿਉਂਕਿ ਤੁਸੀਂ ਸੌਦਾ ਦਵਾਇਆ, ਤੁਸੀਂ ਉਹ ਡੀਲਰ ਦੇ ਥਰੂ ਸੌਦਾ ਦਵਾਤਾ, ਫਿਰ ਸੁਪਨੇ ਤੁਹਾਨੂੰ ਹਸੀਨ ਦਿਖਾਤੇ। ਸੱਚੀ Ludhiana Live ਕਹਿੰਦਾ, ਮੈਂ ਸੱਚਮੁੱਚ ਕਹਿੰਦਾ ਕਿ ਹਸੀਨ ਸੁਪਨਿਆਂ 'ਚ ਨਾ ਆਓ।
ਨਾ, ਸਹੀ ਗੱਲ ਹੈ ਜੀ। ਵਾਕਈ ਵਿੱਚ ਮੈਂ ਵੀ ਲੁੱਟਿਆ ਗਿਆ ਜੀ ਇਸ ਟਾਈਮ, ਕਿਉਂਕਿ ਮੈਂ ਆਪਣੇ ਜੀਜਾ ਜੀ ਨੂੰ ਵੀ ਦੁਕਾਨ ਦਵਾਈ ਹੈ।
ਇਹ ਉਹ ਪਰਿਵਾਰ ਹੈ, ਇਹ ਉਹ ਪਰਿਵਾਰ ਹੈ ਜਿਹੜਾ ਤੁਹਾਨੂੰ ਦਿਖਾ ਰਹੇ ਹੋ, ਮਾਤਾ ਜੀ ਹੈ।
ਦੇਖੋ, ਜਿੱਦਣ ਪਹਿਲੇ ਦਿਨ ਮੈਨੂੰ ਜੱਟ ਮੁੰਡਾ, ਸੋਨੀ ਮੁੰਡਾ ਰੋਕਣ ਆਇਆ ਸੀ ਨਾ, ਮੈਂ ਕਿਹਾ ਠੀਕ ਹੈ ਵੀਰੇ, ਨਹੀਂ ਬਣਾਉਂਦੇ। ਮੈਂ ਇੰਨੀ ਗੱਲ ਕਹਿ ਕੇ ਮੁੰਡਾ ਚੱਲ ਗਿਆ। ਮੈਂ ਆਲਮ ਨੂੰ ਫੋਨ ਕੀਤਾ, ਆਲਮ ਡੀਲਰ ਨੂੰ। ਮੈਂ ਕਿਹਾ ਆਲਮ ਭਾਜੀ, ਸਤਿ ਸ੍ਰੀ ਅਕਾਲ। ਕਹਿੰਦਾ ਸਤਿ ਸ੍ਰੀ ਅਕਾਲ। ਮੈਂ ਕਿਹਾ ਜੱਟ ਮੈਨੂੰ ਰੋਕ ਕੇ ਗਿਆ। ਕਹਿੰਦਾ ਕੋਈ ਬਾਤ ਨਹੀਂ, ਸ਼ਰਾਬ ਸ਼ਰੂਬ ਪੀਤੀ ਹੋਣੀ ਆ। ਕਹਿੰਦਾ ਕੋਈ ਗੱਲ ਨਹੀਂ, ਪੀਤੀ ਹੋਣੀ ਸ਼ਰਾਬ। ਮੈਂ ਕਿਹਾ ਭਾਜੀ, ਸ਼ਰਾਬ ਨਹੀਂ ਪੀਤੀ। ਮੈਂ ਕਿਹਾ ਅਗਲਾ ਮੇਰੇ ਮੁੰਡੇ ਦੇ ਹੱਥ ਪੈਰ ਤੋੜ ਦੇ, ਮੇਰੇ ਚਪੇੜ ਮਾਰ ਦੇ, ਮੇਰੀ ਕੀ ਇੱਜ਼ਤ ਰਹਿ ਜਾਊ? ਕਹਿੰਦਾ ਐਸੇ ਕੈਸੇ ਮਾਰ ਜਾਓਗੇ, ਜੱਟ ਆਇਆ ਨਾ, ਤੁਸੀਂ ਥਾਣੇ ਚਲੇ ਜਾਓ। ਮੈਂ ਕਿਹਾ ਮੈਂ ਲੁੱਚੀ
ਅਸੀਂ ਪੈਸੇ ਦੇ ਦੇਣ ਸਾਨੂੰ, ਪਰ ਚਲੋ ਠੀਕ ਆ, ਅਸੀਂ ਪੈਸੇ ਸਾਨੂੰ ਮੇਰਾ 5.5 ਕਰੋੜ ਰੁਪਈਆ ਰਹਿੰਦਾ ਜੀ।
ਨਹੀਂ ਨਹੀਂ, ਤੁਹਾਡਾ ਤਾਂ ਚਲੋ ਮੰਨ ਲਿਆ ਤੁਹਾਡੇ ਪੈਸੇ ਰਹਿੰਦੇ ਨੇ, ਲੇਕਿਨ ਅਗਰ ਤੁਸੀਂ ਰਜਿਸਟਰੀ ਕਰਾ ਕੇ ਨਹੀਂ ਦਿੱਤੀ, ਫਿਰ ਉਹਨਾਂ ਨੇ ਰਜਿਸਟਰੀ ਕਰਾ ਕੇ ਤਾਂ ਦਿੱਤੀ ਹੈ ਗਰੀਬਾਂ ਨੂੰ ਵਿਚਾਰਿਆਂ ਨੂੰ।
ਬਾਈ ਜੀ, ਅਸੀਂ ਕਿਵੇਂ ਕਰਾਈ? ਫਿਰ ਉਹਨਾਂ ਨਾਲ ਗੱਲ ਕਰਨਾ ਇਹ।
ਤੇ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ?
ਉਹੀ ਤਾਂ ਇਹਨਾਂ ਨਾਲ ਗੱਲ ਕਰ ਰਿਹਾ, ਉਹਨਾਂ ਨਾਲ ਗੱਲ ਕਰੋ ਨਾ।
ਨਹੀਂ ਨਹੀਂ, ਤੁਹਾਡੀ ਉਹਦੇ ਨਾਲ ਗੱਲ ਹੋ ਪਾਈ ਜਿਹਦੇ ਕੋਲ ਤੁਸੀਂ ਪੈਸੇ ਲੈਣੇ? ਡੀਲਰ ਦਾ ਨਾਮ ਕੀ ਵੈਸੇ?
ਮਲਕੀਤ ਆਲਮ।
ਮਲਕੀਤ ਆਲਮ, ਜਿਹਦੇ ਕੋਲ ਤੁਸੀਂ 5.5 ਕਰੋੜ ਰੁਪਏ ਲੈਣਾ ਵਾ, ਤੇ ਉਹਨੇ ਫਿਰ
2 ਸਾਲ ਉੱਤੇ ਹੋ ਗਏ ਜੀ।
ਫਿਰ ਉਹਨੇ ਫਿਰ
ਉਹ ਸਾਡੀ ਭਲਮਾਨਸੀ ਸੀਗੀ, ਨਹੀਂ ਦਿੱਤੇ, ਹੁਣ ਅਸੀਂ ਕੰਮ ਬੰਦ ਕਰਾਤਾ। ਠੀਕ ਆ, ਜਿੰਨੇ ਪੈਸੇ ਆਏ ਆ, ਜਾਂ ਫਿਰ ਉਹ ਸਾਨੂੰ ਓਨੇ ਪੈਸੇ ਦੇ ਦੂ, ਪਿੱਛੇ ਜਗ੍ਹਾ ਦੇ ਦਾਂਗੇ। ਠੀਕ ਆ, ਰਜਿਸਟਰੀਆਂ ਅਸੀਂ ਦੋ ਕਰਾਈਆਂ ਨੇ।
ਨਹੀਂ
ਬੜੀ ਗੱਲ ਆ, ਮੇਰੇ ਚਾਚੇ ਨਾਲ ਗੱਲ ਕਰ ਲੈ ਯਾਰ।
ਚਲੋ ਮੈਂ ਉਹਦੇ ਨਾਲ ਕਰਦਾ।
ਗੱਡੀ ਚਲਾ ਰਿਹਾ।
ਮੈਂ ਉਹਨਾਂ ਨਾਲ ਕਰਦਾ ਗੱਲ। ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ, ਠੀਕ ਹੋ? ਸਰ, ਮੈਂ ਤੁਹਾਡੇ ਨਾਲ ਖਾਸੀ ਕਲਾ ਕਲੋਨੀ ਚ ਆਇਆ ਸੀ ਕਿ ਇੱਕ ਪਰਿਵਾਰ ਨੇ ਬੁਲਾਇਆ ਸੀ ਜਿਨ੍ਹਾਂ ਨੇ ਆਪਣੀ ਬਿਲਡਿੰਗ ਬਣਾ ਲਈ ਹੈ, ਉਹਨਾਂ ਕੋਲ ਰਜਿਸਟਰੀ ਹੈਗੀ ਮਹਾਦੇਵ ਕਲੋਨੀ, ਤੇ ਉਹਨਾਂ ਨੂੰ ਲੈਂਟਰ ਨਹੀਂ ਪਾਣ ਦਿੱਤਾ ਜਾ ਰਿਹਾ। ਤੁਹਾਡੇ ਜਿਵੇਂ ਮੇਰੇ ਖਿਆਲ ਨਾਲ ਰਿਸ਼ਤੇਦਾਰਾਂ ਦੀ ਗੱਲ ਹੋਈ ਸੀਗੀ ਕਿ 5.5 ਕਰੋੜ ਰੁਪਏ ਕਹਿੰਦੇ ਅਸੀਂ ਲੈਣਾ ਹੈ ਹਜੇ ਉਸ ਡੀਲਰ ਦੇ ਕੋਲ, ਲੇਕਿਨ ਸਰ ਇਹਨਾਂ ਨੂੰ ਮਕਾਨ ਵੇਚਿਆ ਕਿੱਦਾਂ ਗਿਆ, ਰਜਿਸਟਰੀ ਕਿੱਦਾਂ ਕਰਾ ਦਿੱਤੀ ਗਈ?
ਇਹ ਤਾਂ ਉਹਨਾਂ ਨੂੰ ਪੁੱਛੋ ਜਿਹਦੇ ਤੋਂ ਲਿਆਏ ਨੇ।
ਨਹੀਂ ਨਹੀਂ, ਜਦੋਂ ਤੁਸੀਂ ਪੈਸੇ ਤੁਹਾਡੇ ਦਿੱਤੇ ਨਹੀਂ ਗਏ ਤੇ ਹੁਣ ਇਹਨਾਂ ਨੇ ਜਗ੍ਹਾ ਲੈ ਲਈ, ਪੈਸਾ ਇਹਨਾਂ ਨੇ ਇਨਵੈਸਟ ਕਰਤਾ, ਤੇ ਹੁਣ ਇਹਨਾਂ ਦਾ ਕਸੂਰ ਕਿੱਥੇ ਹੈ?
ਇਹ ਤਾਂ ਉਹਨਾਂ ਨਾਲ ਇਹ ਤਾਂ ਉਹਨਾਂ ਤੋਂ ਪੈਸੇ ਲੈਣੇ ਜੀ, ਉਹਨਾਂ ਨਾਲ ਜਾ ਕੇ ਗੱਲ ਕਰਨ। ਇਹਨਾਂ ਨੇ ਉਹਨਾਂ ਤੋਂ ਰਜਿਸਟਰੀ ਕਿਵੇਂ ਕਰਾਈ? ਮੈਂ ਤਾਂ ਕਰਾਈ ਨਹੀਂ ਇਹਨਾਂ ਨੂੰ, ਨਾ ਮੈਂ ਉਹਨਾਂ ਨੂੰ ਕਰਾਈ ਹੈ।
ਮਤਲਬ ਰਜਿਸਟਰੀ ਨਾ ਤੁਸੀਂ ਕਰਾਈ, ਉਹਨਾਂ ਨੇ ਕਿੱਥੇ ਕਰਾਈ? 2 ਨੰਬਰ ਦੀ ਕਰਾ ਲਈ ਫਿਰ ਰਜਿਸਟਰੀ ਮਤਲਬ?
ਹਾਂ, 2 ਨੰਬਰ ਦੀ ਕਰਾਈ ਹੋਊ।
ਮਤਲਬ ਇੱਕ ਆਵਾਮ ਤਾਂ ਫਸ ਗਈ ਨਾ ਇਹਦੇ ਚ ਵਿਚਾਰੀ।
ਇਹ ਤਾਂ ਉਹਨਾਂ ਨਾਲ ਗੱਲ ਕਰੋ।
ਆਵਾਮ ਤਾਂ ਫਸ ਗਈ ਨਾ, ਮਤਲਬ ਆਵਾਮ ਜਿਹੜੀ ਆਪਣੇ ਲੁਧਿਆਣੇ ਸ਼ਹਿਰ ਦੀ ਹੈ, ਉਹ ਤਾਂ ਫਿਰ ਡੀਲਰਾਂ ਦੇ ਝਾਂਸੇ 'ਚ ਆ ਗਈ।
ਉਹਦਾ ਆ ਗਈ, ਪੱਕੀ ਆ ਗਈ। ਮੈਨੂੰ ਕਹਿੰਦਾ ਬਹਿ ਕੇ, ਮੈਂ ਕਿਹਾ ਮੈਨੂੰ ਕੰਮ ਤੋੜ ਕਹਿੰਦਾ ਕਰਾ, ਮੈਂ ਕਿਹਾ ਮੇਰੇ ਪੈਸੇ ਦੇ ਦੇ, ਬਹਿ ਕੇ ਗੱਲ ਕਰ ਲੈ। ਉਹ ਮੈਂ ਦੇਖੋ ਇੱਕ ਦਿਨ ਜਾਊਗਾ ਮੇਰੇ ਘਰੇ।
ਹਾਂਜੀ।
ਫਿਰ ਆਪਾਂ ਬਹਿ ਕੇ ਗੱਲ ਕਰਦੇ, ਮੈਂ ਲਿਆ ਵੀ ਪੈਸੇ ਜਾਂ ਉਹਨਾਂ ਦੇ ਪੈਸੇ ਮੋੜ।
ਨਹੀਂ, ਤੁਹਾਨੂੰ ਇੱਕ ਧੇਲਾ ਵੀ ਨਹੀਂ ਦਿੱਤਾ ਨੇ ਹਜੇ, ਇੱਕ ਪੈਸਾ ਵੀ ਨਹੀਂ ਦਿੱਤਾ?
ਨਹੀਂ, ਪੈਸੇ ਪਹਿਲਾਂ ਦਿੱਤੇ ਜਿਹੜੇ ਮੈਂ ਹੁਣ ਉਹ ਤੋਂ ਲੈਣਾ, ਮੈਂ ਵੀ ਉਹ ਤੋਂ 5 ਕਰੋੜ ਰੁਪਈਆ ਲੈਣਾ ਯਾਰ।
ਇਸ ਕਲੋਨੀ ਦਾ ਜਿੱਥੇ ਮੈਂ ਖੜਾ ਵਾਂ?
ਹਾਂ।
ਤੇ
ਮੈਂ ਫਿਰ ਕੰਮ ਕਿਵੇਂ ਮੇਰੇ ਪੈਸੇ ਦੇਵੇ, ਕਹਿੰਦਾ ਦਿੰਨਾ, ਮੈਂ ਕਿਹਾ ਪੈਸੇ ਦੇ ਦੇ, ਕੰਮ ਤੋੜ ਲਾ, ਮੈਨੂੰ ਕੀ।
ਤੇ ਜਿਹੜੇ ਇਹਨਾਂ ਨੂੰ ਰਜਿਸਟਰੀ ਕਰਾਈ, ਇਹਨਾਂ ਕੋਲ ਪੈਸਾ ਲਿੱਤਾ, ਫਿਰ ਉਹ ਤੁਹਾਡੇ ਕੋਲ ਪੈਸਾ ਨਹੀਂ ਆਇਆ?
ਉਹ ਪਿੱਛੇ ਜਿਹੜੀ ਪਿਛਲੀ ਜਿਹੜੀ ਵੇਚੀ ਉਹਦਾ ਆਇਆ, ਇਹਦਾ ਥੋੜ੍ਹਾ ਆਇਆ।
ਸਰ, ਮੈਂ ਨਾ ਇੱਕ ਗੱਲ ਤੁਹਾਨੂੰ, ਮੇਰੀ ਸਮਝੋ ਧਿਆਨ ਨਾਲ, ਤੁਹਾਨੂੰ ਪਿਛਲੀ ਜਿਹੜੀ ਤੁਸੀਂ ਵੇਚੀ ਉਹਦੀ ਤੁਹਾਨੂੰ ਪੈਸੇ ਆ ਗਏ, ਜਿਹੜੀ ਆਹ ਜਗ੍ਹਾ ਜਿਹੜੀ ਹੈਗੀ ਇਹਦੇ ਤੁਹਾਨੂੰ ਪੈਸਾ ਨਹੀਂ ਆਇਆ?
ਨਹੀਂ ਆਇਆ।
ਫਿਰ ਉਹਨੇ ਰਜਿਸਟਰੀ
ਤਾਂ ਇਹਨੇ ਮੈਂ ਨਹੀਂ, ਫਿਰ ਮੈਨੂੰ ਕਿਉਂ ਰੋਕਣੀ ਜਦੋਂ ਮੈਨੂੰ ਪੈਸੇ ਆ ਗਏ, ਮੈਂ ਦਿਮਾਗ ਖਰਾਬ ਆ ਫਿਰ।
ਨਹੀਂ ਨਹੀਂ ਸਰ, ਮੈਂ ਉਹ ਨਹੀਂ ਕਹਿ ਰਿਹਾ, ਰਜਿਸਟਰੀ ਫਿਰ ਕਿੱਦਾਂ ਹੋ ਗਈ ਇਹਦੀ, ਮੈਂ ਉਹ ਤੁਹਾਨੂੰ ਪੁੱਛਣਾ ਚਾਹੁੰਦਾ ਨਾ ਤੁਸੀਂ ਕੀਤੀ।
ਇਹ ਤਾਂ ਫਿਰ ਹੁਣ ਤੁਸੀਂ ਔਂਕਰ ਨੂੰ ਦੱਸੋ ਜਾ ਕੇ, ਤੂੰ ਰਜਿਸਟਰੀ ਕਿਹੜੇ ਹਿਸਾਬ ਨਾਲ ਕਰਾ ਦੇ, ਉਹਨੂੰ ਜਾ ਕੇ ਮਿਲੋ ਨਾ ਔਂਕਰ ਨੂੰ।
ਓਨਰ ਨੂੰ ਮਿਲਣਾ ਹੀ ਹੈ। ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਜੀ।
ਕੋਈ ਨਾ, ਆਪਾਂ ਵੀ ਮਿਲ ਲਾਂਗੇ, ਤੂੰ ਇੱਕ ਵਾਰ ਉਹਨੂੰ ਕਹੇ ਸਾਡੀ ਅਗਲੇ ਸਾਨੂੰ ਕੰਮ ਨਹੀਂ ਕਰਦੇ ਜਾਂ ਤਾਂ ਸਾਡੇ ਪੈਸੇ ਮੋੜੋ।
ਚਲੋ ਮੈਂ ਉਹਨਾਂ ਨਾਲ ਕਰਦਾ ਗੱਲ ਹੁਣੇ, ਜਿਹੜਾ ਡੀਲਰ ਹੈਗਾ ਉਹਨਾਂ ਨਾਲ ਗੱਲ ਕਰਦਾ।
ਹਾਂ, ਕਰ ਲਓ ਜਾ ਕੇ।
ਹਾਂਜੀ ਆਲਮ ਸਾਹਿਬ।
ਕੀ ਹਾਲ ਹੈ ਭਾਜੀ?
ਵਧੀਆ ਵਧੀਆ ਭਾਜੀ, ਕੀ ਇਹ ਮਾਮਲਾ ਕੀ ਹੈਗਾ?
ਕੀ ਹਾਲ ਹੈ ਭਾਜੀ? ਵਧੀਆ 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 ਵਧੀਆ। ਉਹ ਕੁਛ ਨਹੀਂ ਹੈਗਾ, ਜ਼ਿਮੀਂਦਾਰ ਨਾਲ ਨਾ ਥੋੜਾ ਜਿਹਾ ਸਾਡਾ ਕੋਈ ਰੌਲਾ ਸੀਗਾ।
ਹਾਂਜੀ।
ਉਹ ਗੱਲ ਨੇੜੇ ਲੱਗ ਗਈ ਸਾਡੀ। ਹਾਂ, ਤੀਜੇ ਚੌਥੇ ਨਰਾਤੇ ਇਹਨਾਂ ਦਾ ਕੰਮ ਚਾਲੂ ਕਰਾ ਦਾਂਗੇ, ਗੱਲ ਨੇੜੇ ਲੱਗੀ ਸਾਰੀ।
ਮੈਂ ਜ਼ਮੀਨਦਾਰ ਨਾਲ ਮੈਂ ਜ਼ਮੀਨਦਾਰ ਨਾਲ ਗੱਲ ਕੀਤੀ ਸੀ ਜੱਟ ਨਾਲ, ਉਹ ਕਹਿੰਦਾ 5 ਕਰੋੜ ਰੁਪਏ ਰਹਿੰਦਾ, ਜਦ ਤੱਕ 5 ਕਰੋੜ ਨਹੀਂ ਦਿੰਦੇ ਤਦ ਤੱਕ ਮੈਂ ਇੱਥੇ ਕੁਝ ਬਸਣ ਨਹੀਂ ਦੇਣਾ।
ਇਹਨਾਂ ਨਾਲ ਸਾਡੇ ਕੋਲ ਉਹ ਅਗਲਾ ਕਹਿੰਦਾ ਹੀ ਹੁੰਦਾ, ਦਬਕਾ ਮਾਰਦਾ ਹੀ ਹੁੰਦਾ ਅਗਲਾ। ਮੇਰੀ ਸਾਰੀ ਗੱਲ ਨੇੜੇ ਲੱਗੀ ਹੋਈ ਹੈ, ਵਿੱਚ ਬੰਦੇ ਪਾਏ ਹੋਏ ਹੈ।
ਹਾਂਜੀ।
ਠੀਕ ਹੈ, ਹਾਂ, ਵਿੱਚ ਬੰਦੇ ਪਾਏ ਹੋਏ ਹੈ, ਗੱਲ ਸਾਰੀ ਨੇੜੇ ਲੱਗ ਗਈ ਹੈ। ਤੀਜੇ ਚੌਥੇ ਨਰਾਤੇ ਆਪਾਂ ਇਹਨਾਂ ਦਾ ਕੰਮ ਚਾਲੂ ਕਰਾ ਦਾਂਗੇ।
ਲੇਕਿਨ ਇਹ ਪਰਿਵਾਰ ਹੁਣ ਤੁਹਾਡੇ ਦਫ਼ਤਰ ਗਿਆ ਵਾ ਕਿ ਉੱਥੇ ਜਾ ਕੇ ਤੁਹਾਡੇ ਕੋਲ ਆ ਰਿਹਾ ਪਰਿਵਾਰ?
ਹਾਂਜੀ।
ਮੈਂ ਕਿਹਾ ਪਰਿਵਾਰ ਜਿਹੜਾ ਹੈਗਾ, ਜਿਹੜੀ ਮਹਿਲਾ ਜਲੰਧਰ ਦੀ ਹੈ, ਉਹ ਤੁਹਾਡੇ ਦਫ਼ਤਰ ਆ ਰਹੀ ਹੈ ਤੇ ਕਹਿ ਰਹੀ ਹੈ ਕਿ ਨਹੀਂ ਤਾਂ ਮੇਰੇ ਪੈਸੇ ਮੋੜ ਦੇਣ ਜਾਂ ਮੇਰਾ ਜਿੰਨਾ ਸਮਾਨ ਲੱਗਾ ਉਹ ਮੋੜ ਦੇਣ।
ਨਹੀਂ, ਤੀਜੇ ਨਰਾਤੇ ਆਪਾਂ ਤੀਜੇ ਚੌਥੇ ਨਰਾਤੇ ਕੰਮ ਹੀ ਚਾਲੂ ਕਰਾ ਦਾਂਗੇ, ਗੱਲ ਸਮਝੋ, ਗੱਲ ਨੇੜੇ ਲੱਗੀ ਹੋਈ ਹੈ।
ਜੀ।
ਤੀਜੇ ਚੌਥੇ ਨਰਾਤੇ ਆਪਾਂ ਕੰਮ ਚਾਲੂ ਕਰਾ ਦਾਂਗੇ, ਠੀਕ ਹੈ।
ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਆਲਮ ਸਾਹਿਬ।
ਠੀਕ ਠੀਕ ਭਾਜੀ, ਨਹੀਂ ਨਹੀਂ, ਮਿਹਰਬਾਨੀ, thank you ਭਾਜੀ, thank you.
Thank you.
ਤੀਜੇ ਚੌਥੇ ਨਰਾਤੇ ਆਪਾਂ ਕੰਮ ਚਾਲੂ ਕਰਾ ਦਾਂਗੇ, ਗੱਲ ਸਾਰੀ ਨੇੜੇ ਲੱਗੀ ਹੋਈ ਹੈ ਜ਼ਿਮੀਂਦਾਰ ਨਾਲ, ਠੀਕ ਹੈ।
ਠੀਕ ਹੈ।
ਜ਼ਿਮੀਂਦਾਰ ਅਗਲਾ ਪਤਾ ਕਿ ਜਦ ਕੋਈ ਕਲੇਸ਼ ਪਿਆ ਹੁੰਦਾ ਨਾ, ਤੇ ਅਗਲਾ ਆ ਕੇ ਕਹਿੰਦਾ ਹੀ ਹੁੰਦਾ, ਹਾਂ, ਕੋਈ ਬੰਦੇ ਜ਼ਿੰਮੇਵਾਰ ਪਾਏ, ਨੇੜੇ ਲੱਗੀ ਹੋਈ ਹੈ ਗੱਲ ਆਪਣੀ।
ਕਿੱਥੇ ਬੈਠੇ, ਕਿੱਥੇ ਹੋ ਤੁਸੀਂ?
ਮੈਂ ਜਲੰਧਰ ਆਇਆ ਸੀਗਾ।
ਚਲੋ ਠੀਕ ਹੈ ਆਲਮ ਸਾਹਿਬ।
ਓਕੇ ਓਕੇ ਭਾਜੀ, ਓਕੇ, thank you.
ਪਵਾ ਦੇ।
ਹਾਂ, ਮੈਂ ਕਿਹਾ ਕਿਉਂ? ਮੈਂ ਕਿਹਾ ਆਪਣੇ ਥਾਣੇ ਚੱਲ ਜਾ। ਬਾਅਦ ਚ ਗੱਲ ਪੱਟ ਕੇ ਕਹਿੰਦਾ, मैंने ऐसे थोड़ी बोला था कपड़े फाड़ दो, मैं बोला था ਤੁਸੀਂ।
ਰਿਕਾਰਡਿੰਗ ਹੈਗੀ ਉਸ ਚੀਜ਼ ਦੀ?
ਹਾਂਜੀ, ਮੇਰੇ ਕੋਲ ਰਿਕਾਰਡਿੰਗ ਆ। ਮੈਨੂੰ ਜਿਹਦਾ ਵੀ ਫੋਨ ਆਉਂਦਾ, ਮੈਂ ਆਪਣਾ ਫੋਨ ਰਿਕਾਰਡਿੰਗ ਤੇ ਲਾਇਆ। ਮੈਂ ਸਭ ਦੀਆਂ ਤੁਹਾਡੀਆਂ ਗੱਲਾਂ, ਮੈਂ ਸਭ ਦੀਆਂ ਰਿਕਾਰਡਿੰਗ ਕਰਦੀ ਪਈ ਆ। ਮੇਰੇ ਫੋਨ 'ਚ ਹਜ਼ਾਰ ਰਿਕਾਰਡਿੰਗ ਹੋਣੀ ਆ, ਮੈਂ ਤੁਹਾਨੂੰ ਸਾਰੀ ਦੇ ਦਿੰਦੀ ਆ।
ਚਾਹੁੰਦੇ ਕਿਉਂ ਹੁਣ ਕੀ, ਕਿਹਦਾ ਰੋਕਰ?
ਮੈਨੂੰ ਦੇਖੋ ਜੀ, ਇਨਸਾਫ ਚਾਹੀਦਾ, ਜਾਂ ਮੇਰਾ ਲੈਂਟਰ ਪਵੇ ਜਾਂ ਜਿੰਨਾ ਮੇਰਾ ਪੈਸਾ ਜ਼ਮੀਨ ਤੇ ਲੱਗਾ, ਉੱਤੇ ਲੱਗਾ, ਮੈਨੂੰ ਪੂਰਾ ਪੈਸਾ ਮਿਲਣਾ ਚਾਹੀਦਾ।
ਬਿਲਕੁਲ, ਇਹ ਪਰਿਵਾਰ ਹੈ ਜਲੰਧਰ ਦੇ, ਵਿਚਾਰੇ ਮਹਿਲਾ ਨੇ ਜਲੰਧਰ।
ਇਸ ਵੇਲੇ ਮੇਰੇ ਤੋਂ ਰਾਸ਼ਨ ਨੂੰ ਵੀ 10 ਰੁਪਈਏ ਨਹੀਂ ਹੈਗੇ। ਰਾਤ ਦੇ 8 ਵਜੇ ਦੀ ਮੈਂ ਰੋਟੀ ਖਾਧੀ ਆ, ਕਸਮੀ ਗੱਲ ਕਹਿੰਨੀ ਆ, ਹਜੇ ਤੱਕ ਮੈਂ ਮੂੰਹ ਤੇ ਨਾ ਇੱਕ ਦਾਣਾ ਬੁਰਕੀ ਜਿਹਨੂੰ ਕਹਿੰਦੇ ਇੱਕ ਜੀਭ ਤੇ ਨਹੀਂ ਰੱਖੀ, ਨਾ ਮੇਰੇ ਮੁੰਡੇ ਨੇ ਨਾ ਮੈਂ ਰੱਖੀ।
ਲੇਕਿਨ ਬਚੋ, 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 ਤੁਸੀਂ ਉਸ ਡੀਲਰਾਂ ਤੋਂ ਬਚੋ ਜਿਹੜੇ ਮੁੰਗੇਰੀ ਲਾਲ ਦੇ ਸੁਪਨੇ ਦਿਖਾ ਕੇ ਤੁਹਾਨੂੰ ਆਲੀਸ਼ਾਨ ਮਕਾਨ ਦੀਆਂ ਗੱਲਾਂ ਕਰਦੇ ਨੇ। ਸਟਰੀਟ ਲਾਈਟਾਂ, ਸੀਵਰ, ਪਾਣੀ ਦਾ ਨਿਕਾਸੀ, ਪਾਣੀ ਦੇ ਸੀਵਰ ਪਏ ਹੋਣਗੇ, ਸਟਰੀਟ ਲਾਈਟਾਂ ਪਈਆਂ ਹੋਣਗੀਆਂ, ਪੱਕੀਆਂ ਸੜਕਾਂ ਹੋਣਗੀਆਂ, ਲੇਕਿਨ ਉਹ ਸੜਕਾਂ ਤੋਂ ਬਚੋ ਤੇ ਉਹ ਡੀਲਰਾਂ ਤੋਂ ਬਚੋ, ਕਿਉਂਕਿ ਮਹਿਲਾ ਜਲੰਧਰ ਦੀ ਸੀ, ਹਸਬੈਂਡ ਦੁਬਈ ਆ, ਸਾਰਾ ਇੱਕ ਇੱਕ ਪਾਈ ਜੋੜ ਜੋੜ ਕੇ ਇਸਨੇ ਜਗ੍ਹਾ ਲਿੱਤੀ Ludhiana ਦੇ ਖਾਸੀ ਕਲਾਂ ਦੇ ਵਿੱਚ। ਉੱਥੋਂ ਜੱਟ ਦੀ ਰਿਕਾਰਡਿੰਗ ਤੁਸੀਂ ਸੁਣੋ, ਜੱਟ ਦਾ ਕਹਿਣਾ ਕਿ ਡੀਲਰ ਕੋਲ ਅਸੀਂ 5.5 ਕਰੋੜ ਰੁਪਈਆ ਲੈਣਾ ਵਾ, ਲੇਕਿਨ ਉਸ ਤੋਂ ਬਾਅਦ ਜਦੋਂ ਮਹਿਲਾ ਦੀ ਜਿਹੜੀ ਗੱਲ ਮਲਕੀਤ ਆਲਮ ਦੇ ਨਾਲ ਹੋਈ ਤਾਂ ਮਲਕੀਤ ਆਲਮ ਇਹਨਾਂ ਨੂੰ ਕਿੱਦਾਂ ਦੀ ਗੱਲਾਂ ਕਹਿ ਰਿਹਾ, ਉਹ ਵੀ ਤੁਸੀਂ ਸੁਣੋ। ਲੇਕਿਨ ਇਹਦੇ 'ਚ ਇੱਕ ਫਰਮਾਨ ਜਿਹੜਾ ਡੀਸੀ ਸਾਹਿਬ ਤੁਹਾਨੂੰ ਵੀ ਲੈਣਾ ਪੈਣਾ, ਗਲਾਡਾ ਦੇ ਅਫਸਰਾਂ ਨੂੰ ਵੀ ਲੈਣਾ ਪੈਣਾ ਕਿ ਆਖਿਰ Ludhiana ਸ਼ਹਿਰ ਦੀ ਆਵਾਮ ਕਿਉਂ ਫਸਦੀ ਹੈ? ਆਖਿਰ Ludhiana ਸ਼ਹਿਰ ਦੀ ਉਹ ਆਵਾਮ ਦਾ ਕੀ ਕਸੂਰ ਹੈ ਜਿਨ੍ਹਾਂ ਨੇ ਮਕਾਨ ਆਪਣੇ ਆਸ਼ੀਆਨੇ ਪਾਏ ਹੁੰਦੇ ਨੇ ਪਾਈ ਪਾਈ ਜੋੜ ਕੇ, ਤਾਂ ਉਸ ਤੋਂ ਬਾਅਦ ਸੜਕਾਂ ਉੱਤੇ ਰੋਣ ਨੂੰ ਮਜਬੂਰ ਹੋ ਜਾਂਦੇ ਨੇ। ਹੁਣ ਦੇਖਦੇ ਹਾਂ ਕਿ ਇਸ ਜਗ੍ਹਾ ਦਾ ਹੱਲ ਇਹਨਾਂ ਨੂੰ ਮਿਲਦਾ, ਕੀ ਪੈਸਾ ਮਿਲਦਾ ਹੈ ਕਿ ਨਹੀਂ ਮਿਲਦਾ ਹੈ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.